ਆ ਤੇ ਅਸੀਂ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਕੀਤੀ ਆ ਵੀ ਹੇ ਵਾਹਿਗੁਰੂ, ਹੇ ਧੰਨ ਸ੍ਰੀ ਗੁਰੂ ਰਾਮਦਾਸ ਜੀ, ਸਾਡੀ ਪੰਜਾਬ ਜਿਹੜਾ ਸੋਨੇ ਦੀ ਚਿੜੀਆ ਸੀ ਪਹਿਲਾਂ, ਉਹ ਦੁਬਾਰਾ ਤੋਂ ਸੋਨੇ ਦੀ ਚਿੜੀਆ ਬਣ ਜਾਵੇ, ਵੀ ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਪੰਜਾਬ ਨਜ਼ਰ ਲੱਗੀ ਹੋਈ ਆ ਉਹ ਦੂਰ ਹੋਵੇ। ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਆ, ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ। ਪੰਜਾਬ ਨੂੰ ਜਿਹੜੀ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਆਪਾਂ ਖੜ੍ਹੇ ਆ, ਜੋ ਗੱਲ ਕਰਾਂਗੇ ਸੱਚ ਕਰਾਂਗੇ। ਆਹ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਧੰਨ ਗੁਰੂ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ, ਇਸੇ ਤਰ੍ਹਾਂ ਹੀ ਆਪਣੇ ਪੰਜਾਬ ਪੰਜਾਬੀਅਤ ਨੂੰ ਜਿੱਤ ਪ੍ਰਾਪਤ ਕਰਨਗੇ।
ਭਾਬੀ ਕਮਲ ਕੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰਰ ਜਿਹੜਾ ਫੈਲਾ ਰਹੇ ਸੀ, ਤਾਂ ਉਸ ਨੂੰ ਲੈ ਕੇ ਵੱਡਾ ਵਿਵਾਦ ਜਿਹੜਾ ਛਿੜਿਆ ਹੋਇਆ ਵਾ, ਕੀ ਕਹਿਣਾ ਚਾਹੋਗੇ ਕਿ ਉਹ ਜਿਹੜਾ ਹੋਇਆ ਉਹ ਸਹੀ ਹੋਇਆ ਵਾ?
ਨਹੀਂ, ਆਪਾਂ ਦੇਖੋ ਜੀ, ਜਿਹੜਾ Amritpal Mehron ਆ ਉਹ ਗਲਤ ਆ, ਉਹਨੇ ਕਤਲ ਕੀਤਾ, ਉਹਨੇ ਕਤਲ ਕੀਤਾ, ਪ੍ਰਸ਼ਾਸਨ ਆਪਣਾ ਉਹਨਾਂ ਨੇ ਪਰਚਾ ਦਰਜ ਕੀਤਾ, ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ।
ਸਾਹਮਣੇ ਸਰ, ਸਾਹਮਣੇ।
ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ, ਪਿਆਰ ਨਾਲ ਵੀ ਸਮਝਾਇਆ ਜਾ ਸਕਦਾ। ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ, ਆਪਾਂ ਨੂੰ ਪਿਆਰ ਨਾਲ ਸਮਝਾ ਦੇ, ਬੇਟਾ ਨਹੀਂ, ਜਾਂ ਉਹਨੂੰ ਮਾਲੀ ਹਾਲਤ ਦਿੰਦੇ ਉਹਦੀ 50,000 ਮਹੀਨਾ ਦਿੰਦੇ ਉਹਨੂੰ, ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਵੋ ਆ। ਇਸ ਕਰਕੇ Amritpal Mehron ਨੂੰ ਪੇਸ਼ ਹੋਣਾ ਚਾਹੀਦਾ।
Amritpal Mehron ਦਾ ਕਹਿਣਾ ਵਾ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ, ਪਹਿਲਾਂ ਸਮਝਾਇਆ ਸੀ, ਪਰ ਉਹ
ਨਹੀਂ ਨਹੀਂ
ਸਾਹਮਣੇ
ਨਹੀਂ ਸਮਝੇ ਤੇ ਉਹਨਾਂ
ਨਹੀਂ ਨਹੀਂ
ਸਰ, ਸਾਹਮਣੇ।
ਤੋਂ ਬਾਅਦ ਵੀ।
ਨਾ, ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ, ਅਸੀਂ ਕਾਨੂੰਨ ਦੇ ਜ਼ਰੀਏ ਗੱਲ ਕਰਨੀ ਆ।
ਆਰਾਮ ਨਾਲ ਖੜ।
ਅੱਜ ਧੰਨ ਗੁਰੂ ਰਾਮਦਾਸ ਦੇ ਨਹੀਂ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ Amritpal Mehron ਨੇ। ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ, ਇਹ ਬਹੁਤ ਘੱਟ ਕੰਮ ਕੀਤਾ ਉਹਨੇ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਜਿਹੜੇ ਪੰਜਾਂ ਦੇ ਪਰਚਾ ਦਰਜ ਕੀਤਾ, ਉਹਨਾਂ ਨੂੰ ਮਰਦਾਨਗੀ ਦਿਖਾ ਕੇ ਆਉਣਾ ਚਾਹੀਦਾ।
ਸਾਹਿਬ, ਰੁਕ ਜਾਓ, 2 ਮਿੰਟ।
ਮੰਡ ਸਾਹਿਬ, ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਕੀਤੀ ਜਾ ਰਹੀ ਹੈ,
ਰੋਕ ਕੇ, ਰੋਕ ਕੇ।
ਕਿਹੜੇ ਬੰਦੇ ਬਾਹਰੋਂ ਆਏ ਜੀ?
ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦਾ ਨਾਮ ਸਿੰਘ ਕੌਰ ਰੱਖ ਕੇ ਬਦਨਾਮ ਕਰ ਰਹੇ।
ਨਹੀਂ ਨਹੀਂ ਨਹੀਂ, ਅਸੀਂ ਕੈਨੇਡਾ ਅਮਰੀਕਾ ਜਾਂਦੇ ਹੀ ਆ, ਅਸੀਂ ਯੂਪੀ ਬਿਹਾਰ ਜਾ ਰਹੇ ਆ, ਸਾਰੇ ਲੋਕ ਸਾਡੇ ਵਸੇ ਹੋਏ ਆ, ਸਾਰੇ ਸੁੱਖ ਸ਼ਾਂਤੀ ਆ। ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਆ ਉਹ ਸਾਡੇ ਭਰਾ ਵੇ, ਜਿਹੜੇ ਵਿੱਚ ਗਦਾਰ ਨੇ, ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ, ਉਹ ਸਾਡੇ ਦੁਸ਼ਮਣ ਨੇ।
ਕਮਲ ਕੌਰ ਤੋਂ ਬਾਅਦ ਜਿਹੜਾ ਵਾ ਹੋਰ
ਜਥੇਦਾਰ ਜੀ ਨੇ ਸੰਦੇਸ਼ ਵੀ ਦਿੱਤਾ ਅੱਜ ਕਿ ਲੱਚਰਤਾ ਨਹੀਂ ਫੈਲਾਉਣੀ ਚਾਹੀਦੀ, ਪੰਜਾਬ ਦਾ
ਨਹੀਂ ਨਹੀਂ,
ਵੀ ਕਈਆਂ ਨੂੰ ਟਾਰਗੇਟ।
ਮਾਹੌਲ ਜਵਾਨੀ ਖਰਾਬ ਨਹੀਂ ਹੋਣੀ ਚਾਹੀਦੀ।
ਮੈਂ ਜਥੇਦਾਰ ਜੀ ਨੂੰ ਕਹਿਣਾ ਵਾ, ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ, ਇਕੱਲੇ ਬਿਆਨ ਨਾ ਦਿਓ, ਉਹਨਾਂ ਦੀ ਮਾਲੀ ਮਦਦ।